ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਗੁਰਬਾਣੀ ਕੌਰ ਖਾਲਸਾ।
ਹਾਂਜੀ, ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਕੈਂਪ ਲਗਾਉਂਦਿਆਂ ਨੂੰ?
ਮੈਨੂੰ ਇਹ 5 ਸਾਲ ਹੋ ਗਏ ਨੇ, ਪੰਜਵਾਂ ਸਾਲ ਹੈ ਤੇ ਦਸਤਾਰ ਕੈਂਪ ਲਾਉਂਦੇ, ਸੇਵਾ ਕਰਦੇ ਹੋਏ ਨੂੰ।
ਜੀ। ਅੱਜ ਕਿੰਨੇ ਚਿਰ ਦਾ ਕੈਂਪ ਲਗਾਇਆ ਇਸ ਵਾਰ?
ਅਸੀਂ ਇਸ ਵਾਰ 3 ਦਿਨ ਦਾ ਲਾਇਆ ਵਾ, 13, 14, 15 ਤਰੀਕ ਦਾ, ਮਾਰਚ ਦਾ।
ਤਾਂ ਕਿੰਨੇ ਕੁ ਬੱਚਿਆਂ ਦਾ ਉਤਸ਼ਾਹ ਮਿਲਿਆ ਔਰ ਤੁਹਾਨੂੰ ਕਿੱਥੋਂ ਮੋਟੀਵੇਸ਼ਨ ਮਿਲਦਾ ਹੈ ਸਾਰਾ?
ਵੀਰ ਜੀ, ਹਜੇ ਤਾਂ ਅਸੀਂ ਅੱਜ ਅਰਦਾਸ ਕਰਕੇ ਸ਼ੁਰੂ ਕੀਤੀ ਹੈ ਸੇਵਾ ਤੇ ਹਜੇ ਭੈਣ ਨੇ ਸਵੇਰ ਦੀ ਚੌਥੀ ਭੈਣ ਹੈਗੀ ਆ। ਸੋ ਮੈਨੂੰ ਇਹ ਮੋਟੀਵੇਸ਼ਨ ਮਿਲਿਆ ਸੀਗਾ, ਜਿਵੇਂ ਕਿ ਸਾਰੇ ਜਾਣਦੇ ਨੇ ਕਿ ਅੱਜ ਕੱਲ੍ਹ ਜਿਵੇਂ ਮਾਹੌਲ ਚੱਲ ਰਿਹਾ ਵਾ, ਬੱਚੀਆਂ ਬਹੁਤ ਜ਼ਿਆਦਾ ਵੈਸਟਰਨ ਪਹਿਨਾਵਾ ਕਰਕੇ ਅਸ਼ਲੀਲਤਾ ਵਾਲੀ ਵੀਡੀਓਜ਼ ਪਾਉਂਦੀਆਂ ਨੇ, ਰੀਲਾਂ ਬਣਾਉਣ ਨੂੰ ਫਿਰਦੀਆਂ ਨੇ। ਸੋ ਮੈਨੂੰ ਉੱਥੋਂ ਮੋਟੀਵੇਟ ਮਿਲਿਆ ਕਿ ਸ਼ਾਇਦ ਭੈਣਾਂ ਨੂੰ ਗਾਈਡੈਂਸ ਦੀ ਪ੍ਰੋਬਲਮ ਹੋ ਰਹੀ ਆ, ਤਾਂ ਭੈਣਾਂ ਨੂੰ ਪਤਾ ਹੀ ਨਹੀਂ ਕਿ ਸਾਡਾ ਵਿਰਸਾ ਕੀ ਹੈਗਾ, ਸਾਡੀ ਮਰਿਆਦਾ ਕੀ ਹੈਗੀ ਆ। ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਸੇਵਾ ਬਖਸ਼ੀ ਹੈ, ਤਾਂ ਮੈਂ ਉਹਨਾਂ ਨੂੰ ਫਿਰ ਦਸਤਾਰ ਕੈਂਪ ਦੇ ਵਿੱਚ ਵੈਸਟਰਨ ਕਲਚਰ ਦੇ ਅਗੇਂਸਟ ਉਹਨਾਂ ਨੂੰ ਦੱਸਦੀ ਹੁੰਦੀ ਕਿ ਇਹ ਸਾਡਾ ਪਹਿਨਾਵਾ ਨਹੀਂ ਹੈਗਾ, ਗੁਰੂ ਸਾਹਿਬ ਜੀ ਨੇ ਸਾਨੂੰ ਇਹ ਮਰਿਆਦਾ ਨਹੀਂ ਦਿੱਤੀ ਸੀਗੀ। ਤੇ ਉਹਨਾਂ ਨੂੰ ਅਸੀਂ ਹੌਲੀ ਹੌਲੀ ਫਿਰ ਦਸਤਾਰ ਦੇ ਨਾਲ ਮੋਟੀਵੇਟ ਕਰਦੇ ਹਾਂ।
ਇਹ ਭੈਣਾਂ ਵਾਸਤੇ ਕੈਂਪ ਲਗਾਇਆ ਜਾਂਦਾ ਜਾਂ ਵੀਰਾਂ ਵਾਸਤੇ ਵੀ?
ਨਹੀਂ, ਇਹ ਸਿਰਫ ਭੈਣਾਂ ਵਾਸਤੇ ਲਾਇਆ ਜਾਂਦਾ ਹੈ। ਇਸ ਲਈ ਲਾਇਆ ਜਾਂਦਾ ਹੈ ਕਿਉਂਕਿ ਭੈਣ ਨੇ ਆਨੰਦ ਕਾਰਜ ਕਰਕੇ ਦੂਜੇ ਘਰ ਜਾਣਾ ਹੁੰਦਾ ਹੈ। ਭੈਣ ਫਿਰ ਕਈ ਲੋਕਾਂ ਨੂੰ ਸੁਧਾਰ ਦਿੰਦੀ ਹੈ। ਜੇ ਇੱਕ ਨੂੰਹ ਜਾਂ ਧੀ ਗਲਤ ਰਸਤੇ ਤੇ ਚੱਲ ਰਹੀ ਹੋਵੇਗੀ, ਉਹਨੇ ਪੂਰੇ ਘਰ ਵਿੱਚ ਹੀ ਉਹੀ ਉਹੀ ਮਾਹੌਲ ਬਣਾ ਦੇਣਾ ਹੈ। ਤੇ ਇੱਕ ਧੀ ਜਦ ਵਿਆਹ ਕੇ ਜਾਂਦੀ ਆ, ਜੇ ਨਿਤਨੇਮੀ ਵਾਲੀ ਜਾਊਗੀ, ਉਹਨੇ ਘਰ ਨੂੰ ਸਾਂਭ ਲੈਣਾ ਹੈ। ਤੇ ਦੂਜੇ ਜਿਵੇਂ ਅਸ਼ਲੀਲਤਾ ਵਾਲੀ ਰੀਲਾਂ ਪਾ ਰਹੀਆਂ ਨੇ, ਵੈਸਟਰਨ ਪਹਿਨਾਵਾ ਕਰ ਰਹੀਆਂ ਨੇ, ਦੁਨੀਆ ਵਿੱਚ ਜ਼ਿਆਦਾ ਜੀ ਰਹੀਆਂ ਨੇ, ਉਹ ਕੀ ਘਰ ਸਾਂਭਣਗੀਆਂ? ਤਾਂ ਭੈਣਾਂ ਤੇ ਕੰਮ ਕਰ ਰਹੇ ਹਾਂ।
ਆਪਾਂ ਇੱਥੇ ਵੀ ਦੇਖਦੇ ਹਾਂ ਕਿ ਜਿਹੜੀਆਂ ਭੈਣਾਂ ਆਉਂਦੀਆਂ ਨੇ, ਕਈ ਵੈਸਟਰਨ ਕੱਪੜਿਆਂ ਦੇ ਵਿੱਚ ਆਉਂਦੀਆਂ ਨੇ, ਤਾਂ ਉਹ ਮਾਹੌਲ ਨੂੰ ਵੀ ਨਹੀਂ ਦੇਖਦੀਆਂ ਕਿ ਕਿਸ ਮਾਹੌਲ 'ਚ ਆਪਾਂ ਜਾ ਰਹੀਆਂ ਨੇ। ਉਹਨਾਂ ਲਈ ਕੀ ਮੈਸੇਜ ਹੈ ਤੁਹਾਡਾ?
ਵੀਰ ਜੀ ਦੇਖੋ, ਉਹਨਾਂ ਨੂੰ ਇੱਕ ਤਾਂ ਮੇਰਾ ਮੈਸੇਜ ਤਾਂ ਇਹੀ ਆ ਕਿ ਜਿਵੇਂ ਗੁਰੂ ਘਰ ਆਓ, ਘੱਟੋ ਘੱਟ ਗੁਰੂ ਘਰ ਸੂਟ ਪਾ ਕੇ ਆਓ। ਤੇ ਜੇ ਤੁਸੀਂ ਗੁਰੂ ਘਰ ਦੀ ਤੁਹਾਨੂੰ ਮਰਿਆਦਾ ਨਹੀਂ ਪਤਾ ਹੈਗੀ, YouTube ਤੇ ਬਹੁਤ ਵੀਡੀਓਜ਼ ਨੇ, ਕਈ ਕਥਾ ਵੀ ਹੈਗੀਆਂ ਨੇ। ਤਾਂ ਬਾਕੀ ਮੈਂ ਦੱਸਾਂ, ਮੈਂ ਬੱਚਿਆਂ ਦੀ ਗਲਤੀ ਨਹੀਂ ਕਰਦੀ, ਮੈਂ ਗਲਤੀ ਕਰਦੀ ਮਾਂ ਪਿਓ ਦੀ, ਕਿਉਂਕਿ ਗੁਰੂ ਸਾਹਿਬ ਜੀ ਤੋਂ ਬਾਅਦ ਸਾਡੇ ਦੂਜੇ ਗੁਰੂ ਹੁੰਦੇ ਨੇ ਮਾਂ ਪਿਓ। ਮਾਂ ਪਿਓ ਕੀ ਕਰਦੇ ਨੇ, ਜਦ ਬੱਚੇ ਨੂੰ ਨੀਂਹ ਰੱਖਣ ਦਾ ਟਾਈਮ ਹੁੰਦਾ, ਸਾਂਭਣ ਦਾ ਟਾਈਮ ਹੁੰਦਾ, ਉਦੋਂ ਸਕੂਲ ਕਾਲਜ ਭੇਜ ਦਿੰਦੇ ਨੇ। ਸਕੂਲ ਕਾਲਜ ਵਿੱਚ ਉਹਨਾਂ ਨੂੰ ਸਰਕਲ ਇੱਦਾਂ ਦਾ ਮਿਲ ਜਾਂਦਾ ਹੈ, ਤਾਂ ਉਹ ਆਪਣੇ ਵਿਰਸੇ ਤੋਂ ਮਾਂ ਪਿਓ ਆਪ ਦੂਰ ਕਰ ਰਹੇ ਆ। ਤਾਂ ਸਮਾਂ ਇਹੋ ਜਿਹਾ ਚੱਲ ਰਿਹਾ, ਮੇਰੀ ਬੇਨਤੀ ਇਹੀ ਆ ਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਮਾਂ ਦੇਣ, ਆਪਣੇ ਵਿਰਸੇ ਨਾਲ ਜੋੜਨ। ਦੇਖੋ, ਮਾਵਾਂ ਪਾਰਲਰ 'ਚ ਟਾਈਮ ਦੇ ਰਹੀਆਂ ਨੇ, ਪਾਰਲਰ ਦੇ ਬਜਾਏ ਆਪਣੀ ਰਹਿਤ ਮਰਿਆਦਾ, ਆਪਣੀ ਧੀਆਂ ਨੂੰ ਸਾਂਭਣ 'ਚ ਧਿਆਨ ਦੇਣ, ਤਾਂ ਉਹ ਬਾਕੀ ਦੂਜੇ ਘਰ ਸਾਂਭ ਪਾਊਗੀ, ਤਾਂ ਹੀ ਦੁਨੀਆ 'ਚ ਰਹਿ ਪਾਊਗੀ। ਤੇ ਉਹ ਕਹਿੰਦੀਆਂ ਨੇ ਮੈਨੂੰ ਇੱਥੇ ਕਈ ਬੀਬੀਆਂ ਆਉਂਦੀਆਂ ਨੇ, ਇਹ ਕਹਿੰਦੀਆਂ ਨੇ ਕਿ ਸਾਨੂੰ ਬੱਚਿਆਂ ਨੂੰ ਨਾ ਦੁਨਿਆਵੀ ਨਾਲ ਚਲਾਉਣਾ ਵਾ, ਬਟ ਇਹ ਹੈ ਕਿ ਦੁਨਿਆਵੀ ਕੀ ਆ? ਚਾਰ ਲੋਕਾਂ ਨੇ ਕੋਈ ਚੀਜ਼ ਕਹਿਤੀ, ਜੀਨਸ ਨੂੰ ਅੱਛਾ ਕਹਿਤਾ, ਤਾਂ ਉਹ ਦੁਨਿਆਵੀ ਪਹਿਨਾਵਾ ਬਣ ਗਿਆ। ਅਸੀਂ ਉਸ ਦੇ ਚੱਕਰ ਆਪਣਾ ਮਰਿਆਦਾ ਭੁੱਲ ਜਾਂਦੇ ਆ। ਤਾਂ ਬੇਨਤੀ ਆ ਕਿ ਮਰਿਆਦਾ ਨੂੰ ਨਾ ਭੁੱਲੋ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦਾਤਾਂ ਨਹੀਂ ਬਖਸ਼ੀਆਂ ਸੀਗੀਆਂ।
ਬਹੁਤ ਸਾਰੀਆਂ ਬੀਬੀਆਂ ਕਹਿੰਦੀਆਂ ਕਿ ਜ਼ਮਾਨੇ ਦੇ ਹਿਸਾਬ ਨਾਲ ਸਾਨੂੰ ਚੱਲਣਾ ਪੈਂਦਾ।
ਵੀਰ ਜੀ, ਜ਼ਮਾਨਾ ਕੀ ਹੈਗਾ? ਜ਼ਮਾਨਾ ਇਹੀ ਹੈ ਨਾ ਕਿ ਸਾਨੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈ। ਤਾਂ ਅਸੀਂ ਆਪਣੇ ਸਿੱਖੀ ਦੇ ਹਿਸਾਬ ਨਾਲ ਚਲੋ। ਸਾਡੀ ਸਿੱਖੀ ਵਿੱਚ ਕੀ ਘੱਟ ਜਥੇਬੰਦੀਆਂ ਹੈਗੀਆਂ ਨੇ? ਇੰਨੇ ਜਥੇਬੰਦੀ ਵਾਲੇ ਨੇ ਜੋ ਬਾਣੇ ਵਿੱਚ ਰਹਿੰਦੇ ਨੇ। ਅਸੀਂ ਉਹਨਾਂ ਨੂੰ ਛੱਡ ਕੇ ਦੁਨਿਆਵੀ ਪਿੱਛੇ ਲੱਗੇ ਹੋਏ ਆ। ਬਾਕੀ ਮੈਂ ਕਹਿੰਦੀ ਹਾਂ ਕਿ ਜੋ ਟੀਵੀ, ਜਿਵੇਂ ਲੋਕ ਬਹੁਤ ਜ਼ਿਆਦਾ ਸੀਰੀਅਲਸ ਦੇਖਦੇ ਨੇ, ਪਿਕਚਰਾਂ ਦੇਖਦੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਮਾਹੌਲ ਖਰਾਬ ਕੀਤਾ ਹੋਇਆ। ਮਾਵਾਂ ਗੁਰਬਾਣੀਆਂ ਛੱਡ ਕੇ ਬੱਚਿਆਂ ਨੂੰ ਪਿਕਚਰ ਦਿਖਾਉਣ ਲੈ ਕੇ ਜਾ ਰਹੀਆਂ ਨੇ।
ਪਰ ਕੀ ਸਾਡੀਆਂ ਸਿੱਖ ਸੰਸਥਾਵਾਂ ਦਾ ਵੀ ਰੋਲ ਹੈਗਾ ਕਿ ਉਹ ਸਹੀ ਤਰ੍ਹਾਂ ਜਾਗਰੂਕ ਨਹੀਂ ਕਰ ਪਾ ਰਹੀਆਂ?
ਨਹੀਂ ਨਹੀਂ ਵੀਰ ਜੀ, ਇਹ ਗੱਲ ਤਾਂ ਤੁਹਾਡੀ ਸਹੀ ਹੈ, ਲੇਕਿਨ ਪ੍ਰਚਾਰ ਦੇ ਵਿੱਚ ਥੋੜ੍ਹੀ ਕਿਤੇ ਕਮੀ ਹੈਗੀ ਹੈ। ਲੇਕਿਨ ਸਿੱਖ ਸੰਸਥਾਵਾਂ ਦਾ ਜੋ ਹੈਗਾ ਨਾ ਸਪੋਰਟ ਬਹੁਤ ਹੈਗਾ, ਜਿੰਨਾ ਉਹ ਪ੍ਰਚਾਰ ਕਰ ਪਾ ਰਹੀਆਂ ਨੇ ਓਨਾ ਕਰ ਰਹੀ। ਹੁਣ ਜਿਵੇਂ ਅਸੀਂ ਇੱਥੇ ਸੇਵਾ ਕਰ ਰਹੇ ਹਾਂ, ਤਾਂ ਸਾਨੂੰ SGPC ਨੇ ਪਰਮਿਸ਼ਨ ਦਿੱਤੀ ਆ, ਸਾਨੂੰ ਉਹਨਾਂ ਨੇ ਸਪੋਰਟ ਕੀਤਾ, ਤਾਂ ਅਸੀਂ ਇੱਥੇ ਕੈਂਪ ਲਾ ਪਾ ਰਹੇ, ਸੇਵਾ ਕਰ ਪਾ ਰਹੇ। ਜੇ ਉਹ ਸਪੋਰਟ ਨਹੀਂ ਕਰਨਗੇ ਤਾਂ ਸਾਡੀ ਸੇਵਾ ਕਿਵੇਂ ਚੱਲੂਗੀ? ਜਿੰਨੇ ਪ੍ਰਚਾਰਕ ਬੈਠੇ ਨੇ, ਇਹ ਪ੍ਰਚਾਰ ਕਿਵੇਂ ਕਰਨਗੇ? ਸਪੋਰਟ ਮਿਲ ਰਿਹਾ, ਲੇਕਿਨ ਇੰਨੀ ਸੰਖਿਆ ਵੱਧ ਗਈ ਹੈ ਨਾ, ਕਹਿ ਲਓ ਕਿ ਜਿਵੇਂ ਸਕੂਲ ਕਾਲਜ ਬੱਚਿਆਂ ਜਾ ਜਾ ਕੇ ਇੰਨਾ ਮਾਹੌਲ ਖਰਾਬ ਹੋ ਗਿਆ ਕਿ ਉਸ ਚੀਜ਼ ਨੂੰ ਮੇਨਟੇਨ ਨਹੀਂ ਕਰ ਪਾ ਰਹੇ ਆ। ਬਾਕੀ ਤਾਂ ਆਪਾਂ ਤਾਂ ਕਹਿੰਦੇ ਕਿ ਸਾਨੂੰ ਗੁਰੂ ਸਾਹਿਬ ਜੀ ਨੇ ਦਾਤ ਦਿੱਤੀ ਸੀ ਕਿ 1.25 ਲੱਖ ਸੇ ਏਕ ਲੜਾਓ। ਅਸੀਂ ਇਕੱਲੇ 1.25 ਲੱਖ ਵਰਗੇ, ਸਾਨੂੰ ਮਹਾਰਾਜ ਨੇ ਦਾਤ ਦਿੱਤੀ ਹੈਗੀ ਆ। ਤੇ ਜੇ ਇੱਕ ਵੀ ਸਹੀ ਰਾਹ ਹੋ ਗਿਆ, ਉਹਨੇ ਕਈਆਂ ਨੂੰ ਸਹੀ ਰਸਤੇ ਉਤਾਰ ਦੇਣਾ।
ਤਾਂ ਇਹ ਜਿਹੜਾ ਖਰਚਾ ਵੀ ਆਉਂਦਾ, ਇਹ ਤੁਸੀਂ ਫਿਰ ਕੌਣ ਡੋਨੇਟ ਕਰਦਾ ਤੁਹਾਨੂੰ ਜਾਂ ਆਪ ਹੀ ਕਰਦੇ ਸਾਰਾ?
ਅਸੀਂ, ਸਾਡੀ ਸੰਸਥਾ ਹੈਗੀ ਆ, ਅਸੀਂ ਫਿਰ ਉਹਨਾਂ ਵਿੱਚੋਂ ਜਿਵੇਂ ਸਾਡਾ ਕੁਝ ਸੰਗਤ ਜੁੜੀ ਹੋਈ ਆ ਤੇ ਕੁਛ ਅਸੀਂ ਆਪਣੇ ਵੱਲੋਂ ਕਰਦੇ ਆ। ਇਸ ਵਾਰ ਫਿਰ ਅਸੀਂ ਆਪਣੇ ਵੱਲੋਂ ਕਰਦੇ ਹੁੰਦੇ ਆ। ਤੇ ਜਿਵੇਂ ਸਾਡੇ ਨੋਨ ਦੇ ਵਿੱਚ ਜਿੰਨੇ ਮੇਰੇ ਜਿਵੇਂ ਭੈਣਾਂ ਹੈਗੀਆਂ ਨੇ ਜਾਂ ਫਿਰ ਪਾਪਾ ਦੇ ਕੋਈ ਫਰੈਂਡ ਸਰਕਲ ਵਿੱਚ ਹੈਗੇ, ਮੇਰੇ ਰਿਲੇਟਿਵ ਹੈਗੇ ਨੇ, ਤੇ ਉਹ ਮੈਨੂੰ ਸਪੋਰਟ ਕਰਦੇ ਨੇ। ਜੀ।